ਦਿੱਨ 13ਵਾਂ ਚਿੜਿਆ ਘਰ ਵਿੱਚ ਜੰਮੇ ਸ਼ੇਰ ਦੇ ਬੱਚੇ ਲਈ ਚਿੜਿਆ ਘਰ ਦੇ ਬਾਹਰ ਬੰਦਿਆਂ ਦਾ ਜੰਗਲ ਹੁੰਦਾ ਹੈ ਮਨ ਜੋ ਸੋਚ ਨਹੀਂ ਸਕਦਾ ਅੱਖ ਉਹ ਵੇਖ ਨਹੀਂ ਸਕਦੀ ਹੁਣ ਹੌਲੀ ਹੌਲੀ ਕੇਸਰ ਨੂੰ ਵੀ ਫਕੀਰਵਾਂਗ ਸਵੇਰੇ ਸਾਜਰੇ ਉੱਠਣ ਦੀ ਆਦਤ ਪੈ ਗਈ ਸੀ ਰਾਤੀ ਸੌਣ ਦਾ ਟਿਕਾਣਾ ਇੱਕ ਜੰਡ ਦੇ ਦਰਖਤ ਥੱਲੇ ਕੀਤਾ ਸੀ ਚਿੜੀਆਂ ਦੀ ਚੀਂ-ਚੀਂ ਨਾਲ ਕੇਸਰ ਦੀ ਅੱਖ ਖੋਲੀ ਜੰਡ ਦਾ ਦਰਖਤ ਸਵੇਰ ਦੀਆਂ ਕਿਰਨਾਂ ਵਿੱਚ ਹੋਰ ਵੀ ਹਰਾ ਲੱਗ ਰਿਹਾ ਸੀ ਕੱਕੀ ਰੇਤ ਦੇ ਟਿੱਬਿਆਂ ਅਤੇ ਸੁਰਮਈ ਅੰਬਰ ਦੇ ਤੁੰਦਲੇ ਜਿਹੇ ਦੁਮੇਲ ਪਿਛੋਂ ਸੂਰਜ ਦੀ ਲਾਲ ਰੰਗ ਦੀ ਟਿੱਕੀ ਹੌਲੀ-ਹੌਲੀ ਉੱਭਰ ਰਹੀ ਸੀ ਕੇਸਰ ਇੱਕਦਮ ਉੱਠ ਕੇ ਬੈਠ ਗਿਆ ਜਿਵੇਂ ਚੜ੍ਹਦੇ ਸੂਰਜ ਨੇ ਹੱਥ ਵਧਾ ਕੇ ਉਠਾ ਲਿਆ ਹੋਵੇ ਚਿੱਟੀ ਰੇਤ ਵਿੱਚ ਸੂਰਜ ਦੀ ਲਾਲੀ ਇੰਜ ਗੁਲਣ ਲੱਗੀ ਜਿਵੇਂ ਕੋਈ ਮੱਖਣ ਵਿੱਚ ਸੰਧੂਰ ਘੋਲ ਰਿਹਾ ਹੋਵੇ ਸੂਰਜ ਦੀ ਗੋਲ ਲਾਲ ਟਿੱਕੀ ਜਿਉਂ-ਜਿਉਂ ਉੱਪਰ ਉਠਣ ਲੱਗੀ ਹਨੇਰਾ ਗਾਇਬ ਹੋਣ ਲੱਗਾ ਕੇਸਰ ਨੂੰ ਫਕੀਰ ਦੀ ਕਹੀ ਗੱਲ ਸੱਚੀ ਲੱਗੀ ਕਿ ਹਨੇਰੇ ਦੀ ਰੌਂਦ ਰੋਸ਼ਨੀ ਦੀ ਅਣਹੋਂਦ ਕਰਕੇ ਹੀ ਹੈ ਕਿ ਹਨੇਰੇ ਦੀ ਹੋਂਦ ਰੋਸ਼ਨੀ ਦੀ ਅਣਹੋਂਦ ਕਰਕੇ ਹੀ ਹੈ ਚੜਦੇ ਸੂਰਜ ਨੂੰ ਧਿਆਨ ਨਾਲ ਵੇਖ ਰਹੇ ਕੇਸਰ ਨੂੰ ਫਕੀਰ ਨੇ ਕਿਹਾ ਪੁੱਤਰ ਸੂਰਜ ਇੱਕੋ ਹੈ ਜੋ ਇਸ ਵੇਲੇ ਕਿਸੇ ਲਈ ਚੜ ਰਿਹਾ ਹੈ ਤੇ ਕਿਸੇ ਲਈ ਝਪ ਰਿਹਾ ਹੈ ਫਰਕ ਸਿਰਫ ਇਨਾ ਹੈ ਕਿ ਆਪਾਂ ਇਸ ਨੂੰ ਕਿਹੜੇ ਪਾਸੇ ਤੋਂ ਦੇਖ ਰਹੇ ਹਾਂ ਫਕੀਰ ਦੀ ਗੱਲ ਸੁਣ ਕੇ ਕੇਸਰ ਕਿਸੇ ਗਹਿਰੀ ਸੋਚ ਵਿੱਚ ਡੁੱਬ ਗਿਆ ਸਵੇਰ ਦਾ ਸਫ਼ਰ ਹੁਣ ਉਸ ਨੂੰ ਚੰਗਾ-ਚੰਗਾ ਲੱਗਣ ਲੱਗ ਪਿਆ ਸੀ ਸਵੇਰੇ ਸਵੇਰੇ ਰਸਤੇ ਦੀ ਰੇਤ ਵੀ ਠੰਡੀ ਹੁੰਦੀ ਸੀ ਤੇ ਉਸ ਉੱਤੇ ਤੁਰ ਕੇ ਕੇਸਰ ਦੇ ਪੈਰਾਂ ਨੂੰ ਬੜਾ ਸਕੂਨ ਮਿਲਦਾ ਕਦੇ-ਕਦੇ ਉਹ ਰਸਤੇ ਦੇ ਨਾਲ-ਨਾਲ ਤਰੇਲ ਵੀ ਜਗਾ ਤੇ ਤੁਰਨ ਲੱਗ ਜਾਂਦਾ ਗਿੱਲੇ ਘਾਹ ਦੀ ਠੰਡਕ ਉਸ ਦੇ ਨੰਗੇ ਪੈਰਾਂ ਦੀਆਂ ਤਲੀਆਂ ਤੋਂ ਸ਼ੁਰੂ ਹੋ ਕੇ ਪੂਰੇ ਸਰੀਰ ਵਿੱਚ ਫੈਲ ਜਾਂਦੀ ਉਹ ਅੱਖਾਂ ਬੰਦ ਕਰਕੇ ਖੜ ਜਾਂਦਾ ਤਫਕੀਰ ਵੀ ਆਪਣੀਆਂ ਖੜਾਵਾਂ ਲਾ ਕੇ ਉਸ ਦੇ ਨਾਲ ਆ ਖੜਦਾ ਦੁਰਦਿਆਂ ਦੁਰਦਿਆਂ ਕੇਸਰ ਨੇ ਫਕੀਰ ਦਾ ਧਿਆਨ ਇੱਕ ਖੰਡਰ ਬਣ ਚੁੱਕੇ ਮਹਿਲ ਨੁਮਾ ਘਰ ਵੱਲ ਦਵਾਇਆ ਘਰ ਦੇ ਦਰਵਾਜ਼ੇ ਤੇ ਕਿਸੇ ਦਾ ਨਾਂ ਲਿਖਿਆ ਹੋਇਆ ਸੀ ਜੋ ਹੁਣ ਪੂਰਾ ਪੜਿਆ ਨਹੀਂ ਸੀ ਜਾ ਰਿਹਾ ਫਕੀਰ ਨੇ ਉਸ ਖੰਡਰ ਵੱਲ ਵੇਖਦਿਆਂ ਕਿਹਾ ਬੰਦਾ ਇੱਥੇ ਆਪਣਾ ਹੱਕ ਐਵੇਂ ਜਮਾ ਲੈਂਦਾ ਹੈ ਜਿਵੇਂ ਇੱਥੋਂ ਕਦੇ ਜਾਣਾ ਹੀ ਨਾ ਹੋਵੇ ਜਦ ਕਿ ਅਸਲੀਅਤ ਇਹ ਹੈ ਕਿ ਜਦੋਂ ਸੁੱਕ ਜਾਣ ਰੁੱਖ ਤਾਂ ਪੰਛੀ ਵੀ ਛੱਡ ਜਾਂਦੇ ਜਿੰਨਾ ਮਾਣੀਆਂ ਸੀ ਛਾਵਾਂ ਮੁੜ ਉਹੀ ਵੱਢ ਜਾਂਦੇ ਮਿਸਰ ਦੀ ਇੱਕ ਪੁਰਾਣੀ ਗਾਥਾ ਹੈ ਫਕੀਰ ਨੇ ਭੁਜੇ ਝੋਲਿਆਂ ਵਾਲੀ ਪੋਟਲੀ ਠੀਕ ਕਰਦਿਆਂ ਕਿਹਾ ਇੱਕ ਰਾਤ ਕਿਸੇ ਸਿਆਣੇ ਬਜ਼ੁਰਗ ਨੂੰ ਬਹੁਤ ਹੀ ਸੋਹਣਾ ਸੁਪਨਾ ਆਇਆ ਸੁਪਨੇ ਵਿੱਚ ਜੋ ਇੱਕ तितਲੀ ਹੈ ਜੋ ਫੁੱਲਾਂ ਦੇ ਬਾਗ ਵਿੱਚ ਉੱਡ ਰਹੀ ਹੈ ਤੇ ਹੋਰ ਰੰਗਦਾਰ तितਲੀਆਂ ਨਾਲ ਰੰਗ-ਬਰੰਗੇ ਫੁੱਲਾਂ ਵਿੱਚ ਖੇਡ ਰਹੀਆਂ ਹਨ ਅਚਾਨਕ ਉਸ ਦੀ ਅੱਖ ਖੁੱਲਦੀ ਹੈ ਤਾਂ ਉਹ ਮੰਜੇ ਤੇ ਉੱਠ ਕੇ ਬੈਠ ਜਾਂਦਾ ਹੈ ਉਸ ਨੂੰ ਹੈਰਾਨੀ ਨਾਲ ਇੱਧਰ-ਉੱਧਰ ਵੇਖਦਿਆਂ ਵੇਖ ਕੇ ਉਸ ਦੀ ਘਰਵਾਲੀ ਨੇ ਪੁੱਛਿਆ ਸਵਾਮੀ ਜੀ ਕੀ ਵੇਖ ਰਹੇ ਹੋ ਭਗਵਾਨ ਨੇ ਮੈਂ ਸੋਚ ਰਿਹਾ ਹਾਂ ਕਿ ਕੀ ਮੈਂ ਕੋਈ ਆਦਮੀ ਹਾਂ ਜਿਸ ਨੇ ਹੁਣੇ-ਹੁਣੇ तितਲੀ ਦਾ ਸੁਪਨਾ ਵੇਖਿਆ ਹੈ ਜਾਂ ਮੈਂ ਕੋਈ तितਲੀ ਹਾਂ ਜੋ ਹੁਣ ਇਸ ਸਮੇਂ ਇੱਕ ਆਦਮੀ ਦਾ ਸੁਪਨਾ ਵੇਖ ਰਹੀ ਹੈ ਗੱਲ ਹੈ ਤਾਂ ਸੋਚਣ ਵਾਲੀ ਕੇਸਰ ਨੇ ਸੋਚਿਆ ਤੇ ਥੋੜੀ ਦੇਰ ਬਾਅਦ ਫਕੀਰ ਨੂੰ ਪੁੱਛਿਆ ਸਾਈਂ ਜੀ ਸਾਨੂੰ ਸੁਪਨੇ ਕਿਉਂ ਆਉਂਦੇ ਹਨ ਫਕੀਰ ਨੇ ਜਵਾਬ ਦਿੱਤਾ ਪੁੱਤਰ ਸਾਡੇ ਮਨ ਦੇ ਦੋ ਹਿੱਸੇ ਹੁੰਦੇ ਹਨ ਅੰਦਰਲਾ ਤੇ ਬਾਹਰਲਾ ਬਾਹਰਲਾ ਮਨ ਸਾਡੇ ਦਿਮਾਗ ਤੇ ਸੋਚ ਨੂੰ ਚਲਾਉਂਦਾ ਹੈ ਤੇ ਇਹ ਸਿਰਫ ਮਨ ਦਾ ਦਸਵਾਂ ਹਿੱਸਾ ਹੀ ਹੁੰਦਾ ਹੈ। ਬਾਕੀ ਸਾਰਾ ਅੰਦਰਲਾ ਮਨ ਹੈ ਜੋ ਸਾਡੀਆਂ ਜਨਮ ਜਨਮਾਂਦਾਂ ਦੀਆਂ ਪੁਰਾਣੀਆਂ ਯਾਦਾਂ ਸੰਭੀ ਬੈਠਾ ਹੈ। ਅੰਦਰਲਾ ਮਨ ਜਿਆਦਾ ਨੀਂਦ ਵੇਲੇ ਥੋੜਾ ਖੁੱਲਦਾ ਹੈ ਤੇ ਸਾਨੂੰ ਸੁਪਨੇ ਆਉਂਦੇ ਹਨ। ਜਾਂ ਹੈ ਧਿਆਨ ਲਾ ਕੇ ਸਾਧਨਾ ਨਾਲ ਖੁੱਲਦਾ ਹੈ ਜਿਵੇਂ ਮਹਾਤਮਾ ਬੁੱਧ ਦਾ 12 ਸਾਲ ਦੀ ਤਪੱਸਿਆ ਤੋਂ ਬਾਅਦ ਖੁੱਲਿਆ ਸੀ। ਸੁਪਨੇ ਸਾਡੇ ਅੰਦਰਲੇ ਮਨ ਦੀ ਹੀ ਕੋਈ ਨਾ ਕੋਈ ਪਰਤ ਖੋਲਦੇ ਹਨ। ਕੇਸਰ ਫਕੀਰ ਦੀਆਂ ਗੱਲਾਂ ਸੁਣ ਕੇ ਹੈਰਾਨ ਵੀ ਸੀ। ਤੇ ਸਮਝਣ ਦੀ ਕੋਸ਼ਿਸ਼ ਵੀ ਕਰ ਰਹੀ ਆ ਸੀ ਉਸ ਨੂੰ ਹੁਣ ਫਕੀਰ ਦੀ ਸਮਾਧੀ ਤੇ ਚਿੱਟੇ ਧਾਗਿਆਂ ਵਾਲੀ ਮਾਲਾ ਦਾ ਰਾਜ਼ ਥੋੜਾ ਥੋੜਾ ਸਮਝ ਆ ਰਿਹਾ ਸੀ ਪਿੱਛੇੋਂ ਆ ਕੇ ਅਧਖੜ ਉਮਰ ਦੇ ਦੋ ਬੰਦਿਆਂ ਨੇ ਫਕੀਰ ਨੂੰ ਨਮਸਕਾਰ ਕੀਤੀ ਦੋਵੇਂ ਕਾਫੀ ਖੁਸ਼ ਨਜ਼ਰ ਆ ਰਹੇ ਸਨ ਫਕੀਰ ਨੇ ਪੁੱਛਿਆ ਕਿ ਉਹ ਕਿੱਥੇ ਜਾ ਰਹੇ ਹਨ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਹਫ਼ਤੇ ਉਹਨਾਂ ਦੇ ਘਰ ਚੋਰੀ ਹੋ ਗਈ ਸੀ ਦੋ ਕੁੜੀਆਂ ਦਾ ਇਕੱਠਾ ਵਿਆਹ ਧਰਿਆ ਸੀ ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਘਰ ਵਿੱਚੋਂ ਸਾਰਾ ਗਹਿਣਾ ਗੱਟਾ ਚੋਰੀ ਹੋ ਗਿਆ ਸੀ ਚੋਰ ਸਾਡੇ ਨਾਲ ਦੇ ਪਿੰਡ ਦਾ ਹੀ ਬੰਦਾ ਨਿਕਲਿਆ ਜਿਸ ਦੇ ਖੇਤ ਪਿੰਡ ਦੇ ਬਸੀਮੇ ਕੋਲ ਸਾਡੇ ਖੇਤਾਂ ਨਾਲ ਲੱਗਦੇ ਸਨ ਉਸ ਦੇ ਨਾਲ ਸਾਡਾ ਝਗੜਾ ਚੱਲਦਾ ਹੀ ਰਹਿੰਦਾ ਸੀ ਕਦੇ ਪਾਣੀ ਪਿੱਛੇ ਕਦੇ ਵੱਟ ਪਿੱਛੇ ਉਹ ਫੜਿਆ ਗਿਆ ਤੇ ਉਸ ਨੇ ਜ਼ੁਰਮ ਕਬੂਲ ਕਰ ਲਿਆ ਪਰ ਚੋਰੀ ਹੋਏ ਗਹਿਣੇ ਪੁਲਿਸ ਨੂੰ ਨਹੀਂ ਲੱਭੇ ਹੁਣ ਉਸ ਨੇ ਸਾਨੂੰ ਜੇਲ੍ਹ ਤੋਂ ਸੁਨੇਹਾ ਭੇਜਿਆ ਹੈ ਕਿ ਉਸ ਨੇ ਗਹਿਣੇ ਕਿੱਥੇ ਦੱਬੇ ਹਨ ਅਸੀਂ ਅੱਜ ਗਹਿਣੇ ਲੈਣ ਜਾ ਰਹੇ ਹਾਂ ਕੀ ਤੁਹਾਨੂੰ ਯਕੀਨ ਹੈ ਕਿ ਤੁਹਾਡਾ ਦੁਸ਼ਮਣ ਉਹ ਚੋਰ ਤੁਹਾਨੂੰ ਸੱਚ ਦੱਸ ਰਿਹਾ ਹੈ ਫਕੀਰ ਨੇ ਉਹਨਾਂ ਨੂੰ ਪੁੱਛਿਆ ਫਕੀਰ ਦਾ ਸਵਾਲ ਸੁਣ ਕੇ ਉਹ ਦੋਨੋਂ ਸਸ਼ੋ ਪੰਜ ਵਿੱਚ ਬੈ ਗਏ ਫਕੀਰ ਨੇ ਉਹਨਾਂ ਨੂੰ ਇੱਕ ਕਹਾਣੀ ਸੁਣਾਣੀ ਸ਼ੁਰੂ ਕੀਤੀ ਪੁਰਾਣੀ ਗੱਲ ਹੈ ਇੱਕ ਪਿੰਡ ਵਿੱਚ ਇੱਕ ਸ਼ਰਾਰਤੀ ਤੇ ਵਿਲੜ ਕਿਸਮ ਦਾ ਬੰਦਾ ਰਹਿੰਦਾ ਸੀ ਉਸ ਦਾ ਅਸਲੀ ਨਾਂ ਤਾਂ ਕਿਸੇ ਨੂੰ ਯਾਦ ਨਹੀਂ ਸੀ ਪਰ ਸਾਰੇ ਉਸ ਨੂੰ ਵਿਗੜਿਆ ਕਹਿੰਦੇ ਸਨ ਕਿਉਂਕਿ ਉਹ ਸਾਰਾ ਦਿਨ ਲੋਕਾਂ ਨੂੰ ਤੰਗ ਕਰਨ ਦੇ ਤਰੀਕੇ ਲੱਭਦਾ ਰਹਿੰਦਾ ਸੀ ਕਦੇ ਕਿਸੇ ਦੀ ਮੱਝ ਖੋਲ ਦਿੱਤੀ ਕਦੇ ਕਿਸੇ ਦੀ ਬੱਕਰੀ ਚੋ ਲਈ ਕਦੇ ਕਿਸੇ ਦੇ ਕੁੱਪ ਨੂੰ ਅੱਗ ਲਾ ਦਿੱਤੀ ਅਤੇ ਕਦੇ ਕਿਸੇ ਬਜ਼ੁਰਗ ਦੀ ਖੁੰਡੀ ਜਾਂ ਐਨਕ ਚੋਕ ਲਿਆਂਦੀ। ਗੱਲ ਕੀ ਕਿ ਸਾਰਾ ਪਿੰਡ ਉਸ ਤੋਂ ਬੜਾ ਦੁਖੀ ਸੀ। ਵਿਗੜਿਆ ਇੱਕ ਵਾਰ ਬਿਮਾਰ ਪੈ ਗਿਆ। ਕੋਈ ਇਲਾਜ ਕੰਮ ਨਾ ਆਇਆ। ਜਦੋਂ ਮਰਨ ਕਿਨਾਰੇ ਸੀ ਤਾਂ ਉਸ ਦੇ ਪਿੰਡ ਦੇ ਵਡੇਰਿਆਂ ਨੂੰ ਆਪਣੀ ਆਖਰੀ ਦੋ ਇੱਛਾਵਾਂ ਪੂਰੀਆਂ ਕਰਨ ਦੀ ਬੇਨਤੀ ਕੀਤੀ। ਉਸਨੇ ਕਿਹਾ ਇੱਕ ਤਾਂ ਮੇਰੇ ਮਰਨ ਤੋਂ ਬਾਅਦ ਮੇਰੇ ਮੱਥੇ ਵਿੱਚ ਲੋਹੇ ਦਾ ਕੇਲ ਗੱਡ ਦਿਓ ਤਾਂ ਕਿ ਮੈਂ ਆਪਣੀਆਂ ਗਲਤੀਆਂ ਦਾ ਪਛਤਾਵਾ ਕਰ ਸਕਾਂ। ਦੂਸਰਾ ਮੇਰੇ ਸਿਸਕਾਰ ਵੇਲੇ ਇਲਾਕੇ ਦੇ कोतवाल ਨੂੰ ਸੱਦਿਓ ਕਿਉਂਕਿ ਮੈਨੂੰ ਜਿਉਂਦੇ ਜੀਤ ਦਾ ਕੋਈ ਇੱਜ਼ਤ ਨਹੀਂ ਮਿਲੀ ਮਰ ਕੇ ਹੀ ਸਹੀ ਕੁਝ ਦਿਨਾਂ ਬਾਅਦ ਵਿਗੜੇ ਦੀ ਮੌਤ ਹੋ ਗਈ ਮਰਦੇ ਬੰਦੇ ਦੀਆਂ ਆਖਰੀ ਇੱਛਾਵਾਂ ਪੂਰੀਆਂ ਕਰਨੀਆਂ ਆਪਣਾ ਧਰਮ ਸਮਝ ਕੇ ਪਿੰਡ ਵਾਲਿਆਂ ਨੇ ਉਸ ਦੀ Laash ਦੇ ਮੱਥੇ ਤੇ ਗਿੱਲ ਗੱਡ ਦਿੱਤਾ ਇਲਾਕੇ ਦਾ कोतवाल ਵੀ ਪਿੰਡ ਵਾਲਿਆਂ ਦੇ ਸਦਨ ਤੇ ਆ ਗਿਆ ਜਦੋਂ कोतवाल ਨੇ ਵਿਗੜੇ ਦੇ ਮੱਥੇ ਵਿੱਚ ਗਿੱਲ ਗੱਡਿਆ ਵੇਖਿਆ ਤਾਂ ਉਸਨੇ ਪੁਲਿਸ ਹੱਦ ਲਈ ਹੁਣ ਸਾਰਾ ਪਿੰਡ ਜੇਲ੍ਹ ਚ ਬੈਠਾ ਸੀ ਤੇ ਲੋਕੀ ਸੋਚ ਰਹੇ ਸਨ ਕਿ ਵਿਗੜਿਆ ਜਾਂਦਾ ਜਾਂਦਾ ਇੱਕ ਸ਼ਰਾਰਤ ਹੋਰ ਕਰ ਗਿਆ ਸੀ। ਫਕੀਰ ਦੀ ਗੱਲ ਸੁਣ ਕੇ ਦੋਵੇਂ ਦੋਵੇਂ ਰਾਹੀ ਤੇ ਕੇਸਰ ਕਾਫੀ ਹੱਸੇ। ਜਦੋਂ ਹਾਸਾ ਰੁਕਿਆ ਤਾਂ ਫਕੀਰ ਨੇ ਗੰਭੀਰ ਹੁੰਦਿਆਂ ਕਿਹਾ ਜਿਸ ਬੰਦੇ ਨੇ ਆਪਣਾ ਵਿਸ਼ਵਾਸ ਗਵਾ ਲਿਆ ਹੋਵੇ ਉਸ ਦੀ ਗੱਲ ਦੇ ਯਕੀਨ ਕਰਨ ਤੋਂ ਪਹਿਲਾਂ 100 ਵਾਰੀ ਸੋਚੋ। ਦੋਵੇਂ ਰਾਹੀ ਆਪਸ ਵਿੱਚ ਸਲਾਹ ਕਰਦੇ ਕਰਦੇ ਉੱਥੇ ਹੀ ਬੈਠ ਗਏ। ਕੇਸਰ ਤੇ ਫਕੀਰ ਅੱਗੇ ਲੰਘ ਗਏ। ਧੰਨਵਾਦ।